ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲੋਂ ਬਖਸ਼ਿਆ ਹੋਇਆ ਇਹ ਅੰਮ੍ਰਿਤ ਗਿੱਦੜਾਂ ਤੋਂ ਸ਼ੇਰ ਬਣਾ ਦਿੰਦਾ ਹੈ। ਜੋ ਬੰਦਾ ਚਿੜੀਆਂ ਦੀ ਉੜਨ ਦੀ ਆਵਾਜ਼ ਤੋਂ ਡਰਦਾ ਹੈ, ਉਹ ਇਸ ਅੰਮ੍ਰਿਤ ਨੂੰ ਛਕ ਕੇ ਵੈਰੀਆਂ ਦੇ ਸੱਥਰ ਵਿਛਾਉਣ ਦੇ ਲਈ ਤਿਆਰ ਹੋ ਜਾਂਦਾ ਹੈ। ਇਹ ਨਿਰੀਆਂ ਕਹਿਣ ਸੁਣਨ ਦੀਆਂ ਗੱਲਾਂ ਹੀ ਨਹੀਂ ਹਨ, ਇਸ ਦੇ ਪਿੱਛੇ ਸਿੱਖ ਪੰਥ ਦੇ ਇਤਿਹਾਸ ਬੋਲਦੇ ਹਨ। ਤੇ ਅੱਜ ਅਜਿਹੀ ਇੱਕ ਸੱਚੀ ਘਟਨਾ ਇੱਕ ਨਿਹੰਗ ਸਿੰਘ ਦੀ, ਜੋ ਹਰਪ੍ਰੀਤ ਸਿੰਘ ਜਵੰਦਾ ਨੇ ਸਾਂਝੀ ਕੀਤੀ ਹੈ। ਜਿਸ ਨਿਹੰਗ ਸਿੰਘ ਦੀ ਗੱਲ ਹੋ ਰਹੀ ਹੈ, ਉਹ ਨਿਹੰਗ ਸਿੰਘ ਪਹਿਲਾਂ ਹਰਿਆਣੇ ਦੇ ਮਹਿੰਦਰਗੜ੍ਹ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ ਤੇ ਉਸ ਦਾ ਪਿੰਡ ਓੜਹਾਣੀ ਸੀ ਤੇ ਉਹ ਸਿੰਘ ਪਹਿਲਾਂ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਤੇ ਉਹ ਸਾਰੇ ਪਰਿਵਾਰ ਦੇ ਵਿੱਚੋਂ ਬੇਹੱਦ ਹੀ ਡਰਪੋਕ ਇਨਸਾਨ ਸੀ ਤੇ ਸਾਰੇ ਘਰਦਿਆਂ ਦੀਆਂ ਨਜ਼ਰਾਂ ਵਿੱਚੋਂ ਵਿਹਲੜ ਅਤੇ ਨਿਕੰਮਾ ਸੀ। ਉਸ ਨੇ ਹਰ ਵੇਲੇ ਆਪਣੇ ਘਰ ਵਾਲਿਆਂ ਨਾਲ ਲੜਾਈ ਕਰਨੀ, ਮੇਰੀ ਜ਼ਮੀਨ ਦਾ ਬਣਦਾ ਹਿੱਸਾ ਮੈਨੂੰ ਦੇ ਦਿਓ। ਤੇ ਘਰ ਵਾਲੇ ਉਸ ਨੂੰ ਬੰਤੂ ਕਹਿ ਕੇ ਬੁਲਾਉਂਦੇ ਸਨ ਤੇ ਇਹੀ ਨਾਮ ਉਸ ਦੇ ਪਿੰਡ ਵਾਲੇ ਲਿਆ ਕਰਦੇ ਸਨ। ਬੰਤੂ ਹਰ ਰੋਜ਼ ਆਪਣੇ ਘਰ ਵਾਲਿਆਂ ਨਾਲ ਲੜਾਈ ਕਰਦਾ ਸੀ। ਅਖੀਰ ਘਰਦਿਆਂ ਨੇ ਇੱਕ ਵਾਰੀ ਅੱਕ ਕੇ ਬੰਤੂ ਨੂੰ ਕੁੱਟ-ਕੁੱਟ ਕੇ ਘਰੋਂ ਬਾਹਰ ਕੱਢ ਦਿੱਤਾ। ਬੰਤੂ ਘਰੋਂ ਨਿਕਲ ਕੇ ਰਸਤੇ ਤੇ ਤੁਰਿਆ ਜਾ ਰਿਹਾ ਸੀ। ਇਸੇ ਦੌਰਾਨ ਹੀ ਇੱਕ ਪੰਜਾਬੀ ਦਾ ਟਰੱਕ ਆਉਂਦਾ ਦੇਖ ਕੇ ਬੰਤੂ ਉਸ ਵਿੱਚ ਜਾ ਚੜ੍ਹਿਆ ਤੇ ਹਰਿਆਣੇ ਦੇ ਮਹਿੰਦਰਗੜ੍ਹ ਤੋਂ ਪੰਜਾਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਅੰਮ੍ਰਿਤਸਰ ਆ ਕੇ ਬੰਤੂ ਕੁਝ ਕੁ ਪੈਸਿਆਂ ਦਾ ਰਿਕਸ਼ਾ ਲੈ ਲੈਂਦਾ ਹੈ। ਦਿਨੇ ਹੁਣ ਬੰਤੂ ਰਿਕਸ਼ਾ ਚਲਾਉਂਦਾ ਹੈ ਤੇ ਰਾਤ ਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਲੰਗਰ ਛਕ ਕੇ ਉੱਥੇ ਕਿਤੇ ਹੀ ਪੈ ਕੇ ਰਾਤ ਕੱਟ ਲੈਂਦਾ ਹੈ। ਤੇ ਇੱਕ ਦਿਨ ਬੰਤੂ ਤੁਰਦਾ ਫਿਰਦਾ ਗੁਰਦੁਆਰਾ ਮੰਜੀ ਸਾਹਿਬ ਵੱਲ ਚਲਾ ਗਿਆ ਤੇ ਉੱਥੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੋਸ਼ੀਲੀਆਂ ਤਕਰੀਰਾਂ ਕਰ ਰਹੇ ਸਨ। ਉਸ ਬੰਤੂ ਨੂੰ ਸਮਝ ਤੇ ਕੁਝ ਨਹੀਂ ਲੱਗੀ, ਪਰ ਸੰਤਾਂ ਦੀ ਅਦਾ ਦਾ ਕਾਇਲ ਹੋ ਗਿਆ। ਤੇ ਉਸ ਸਮੇਂ ਰੋਹ ਵਿੱਚ ਆਈ ਸੰਗਤ ਜੈਕਾਰੇ ਛੱਡਦੀ। ਉਸ ਵੇਲੇ ਬੰਤੂ ਦੇ ਰੂਹ ਕੰਡੇ ਗਰਜਵੇਂ ਜੈਕਾਰੇ ਸੁਣ ਕੇ ਖੜ੍ਹੇ ਹੋ ਜਾਂਦੇ ਤੇ ਬੰਤੂ ਦੇ ਮੂੰਹੋਂ ਵੀ ਮੱਲੋ ਮੱਲੀ ਸਤਿ ਸ੍ਰੀ ਅਕਾਲ ਦਾ ਜੈਕਾਰਾ ਨਿਕਲ ਜਾਂਦਾ। ਤੇ ਕੁਝ ਕੁ ਦਿਨ ਸੰਤਾਂ ਦੀਆਂ ਜੋਸ਼ੀਲੀਆਂ ਤਕਰੀਰਾਂ ਬੰਤੂ ਨੇ ਸੁਣੀਆਂ ਤੇ ਆਪਣਾ ਰਿਕਸ਼ਾ ਚਲਾਉਣਾ ਛੱਡ ਗਿਆ। ਤੇ ਹੁਣ ਹਰ ਰੋਜ਼ ਹੀ ਸੰਤ ਬਾਬਾ ਜਰਨੈਲ ਸਿੰਘ ਦੀਆਂ ਗੱਲਾਂ ਸੁਣਨ ਬੰਤੂ ਜਾਣ ਲੱਗਿਆ। ਤੇ ਸੰਤ ਜੀ ਦੇ ਅਨਮੋਲ ਬਚਨ ਸੁਣ ਕੇ ਬੰਤੂ ਨੇ ਗੁਰੂ ਕੀ ਦਾਤ ਅੰਮ੍ਰਿਤ ਛਕ ਲਿਆ। ਤੇ ਹੁਣ ਸਾਰਾ ਸਾਰਾ ਦਿਨ ਸਿੰਘ ਸਜ ਕੇ ਸਿੰਘ ਸਾਹਿਬ ਪਰਕਰਮਾ ਦੇ ਵਿੱਚ ਹੀ ਬੈਠੇ ਰਹਿੰਦੇ ਤੇ ਉੱਥੇ ਬੈਠ ਕੇ ਪਾਠ ਕਰਦੇ ਰਹਿੰਦੇ।
ਤੇ ਇਸ ਤਰ੍ਹਾਂ ਬੰਤਾ ਸਿੰਘ ਦੇ ਦਿਨ ਲੰਘਦੇ ਗਏ। ਤੇ ਫਿਰ ਇੱਕ ਦਿਨ ਜਦੋਂ ਪੱਕਾ ਹੋ ਗਿਆ ਕਿ ਫੌਜ ਨੇ ਦਰਬਾਰ ਸਾਹਿਬ ਤੇ ਚੜ੍ਹ ਕੇ ਹਮਲਾ ਕਰਨਾ ਹੈ, ਤੇ ਸੰਤਾਂ ਨੇ ਸਿੰਘਾਂ ਨੂੰ ਕਿਹਾ ਕਿ ਭਾਈ, ਤੁਸੀਂ ਹੁਣ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਚਲੇ ਜਾਓ ਤੇ ਆਪਣੀਆਂ ਆਪਣੀਆਂ ਡਿਊਟੀਆਂ ਸਾਂਭ ਲਵੋ। ਬੰਤਾ ਸਿੰਘ ਕਹਿਣ ਲੱਗਾ, ਮੈਂ ਤੇ ਇੱਥੇ ਹੀ ਜਥੇ ਵਿੱਚ ਰਹਿ ਕੇ ਸੇਵਾ ਕਰਾਂਗਾ। ਪਰ ਸਿੰਘਾਂ ਨੇ ਧੱਕੇ ਦੇ ਨਾਲ ਕਿਸੇ ਹੋਰ ਕੰਮ ਦੀ ਜ਼ਿੰਮੇਵਾਰੀ ਲਗਾ ਦਿੱਤੀ ਤੇ ਹਰਿਆਣੇ ਵੱਲ ਬੰਤਾ ਸਿੰਘ ਨੂੰ ਤੋਰ ਦਿੱਤਾ। ਤੇ ਬੰਤਾ ਸਿੰਘ ਨੇ ਜਾਂਦੇ ਹੋਏ ਨੇ ਬਾਹਰੋਂ ਸ਼ਸਤਰਾਂ ਵਾਲੀ ਦੁਕਾਨ ਤੋਂ ਇੱਕ ਬਰਛਾ ਖਰੀਦ ਲਿਆ ਤੇ ਆਪਣੇ ਪਿੰਡ ਨੂੰ ਸਾਈਕਲ ਤੇ ਹੀ ਹੋ ਤੁਰਿਆ। ਤੇ ਜਦ ਉਹ ਪਿੰਡ ਪਹੁੰਚਿਆ, ਬਦਲਿਆ ਹੋਇਆ ਬੰਤਾ ਸਿੰਘ ਦੇਖ ਕੇ ਸਾਰੇ ਪਿੰਡ ਵਾਲੇ ਹੈਰਾਨ ਹੋ ਗਏ। ਤੇ ਇਸ ਤੋਂ ਬਾਅਦ ਘਰਦਿਆਂ ਨੂੰ ਪਿਆਰ ਨਾਲ ਸਮਝਾ ਕੇ ਆਪਣਾ ਬਣਦਾ ਜ਼ਮੀਨ ਦਾ ਹਿੱਸਾ ਲੈ ਲਿਆ। ਤੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਬੰਤਾ ਸਿੰਘ ਨੇ ਪਿੰਡ ਦੇ ਬਾਹਰ-ਬਾਹਰ ਗੁਰੂ ਘਰ ਬਣਾ ਲਿਆ। ਤੇ ਇਸੇ ਸਮੇਂ ਅਨੁਸਾਰ ਹੀ ਖਬਰ ਆ ਪਹੁੰਚੀ ਕਿ ਦਰਬਾਰ ਸਾਹਿਬ ਹਮਲਾ ਹੋ ਗਿਆ। ਤੇ ਇਸ ਦੇ ਨਾਲ ਇਹ ਵੀ ਪਤਾ ਲੱਗਿਆ ਕਿ ਦਰਬਾਰ ਸਾਹਿਬ ਦੇ ਅੰਦਰ ਹੀ ਕੁਝ ਕੁ ਸਿੰਘ ਬਹੁਤ ਬਹਾਦਰੀ ਨਾਲ ਲੜੇ ਤੇ ਬਹੁਤ ਹੀ ਭਾਰੀ ਫੌਜ ਦਾ ਨੁਕਸਾਨ ਸਿੰਘਾਂ ਵੱਲੋਂ ਕੀਤਾ ਗਿਆ ਹੈ। ਤੇ ਬੰਤਾ ਸਿੰਘ ਰੋਹ ਦੇ ਵਿੱਚ ਆਇਆ ਤੇ ਸਾਰੀ ਰਾਤ ਹੀ ਗੁਰੂ ਘਰ ਦੇ ਵਿੱਚੋਂ ਜੈਕਾਰੇ ਛੱਡਦਾ ਰਿਹਾ। ਤੇ ਕਿਸੇ ਨੇ ਪਿੰਡ ਵਿੱਚੋਂ ਹੀ ਖਬਰ ਕਰ ਦਿੱਤੀ ਕਿ ਇਹ ਬੰਦਾ ਵੀ ਅੰਮ੍ਰਿਤਸਰ ਤੋਂ ਹੀ ਆਇਆ ਹੈ। ਖਬਰ ਕਰਨ ਤੋਂ ਕੁਝ ਘੰਟੇ ਬਾਅਦ ਹੀ ਫੌਜ ਅਤੇ CRPF ਨੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲਿਆ ਤੇ ਕਹਿਣ ਲੱਗੇ, ਹੱਥ ਖੜ੍ਹੇ ਕਰਕੇ ਬਾਹਰ ਆ ਜਾ। ਤੇ ਬੰਤਾ ਸਿੰਘ ਬੋਲਿਆ, ਜਰਨੈਲ ਸਿੰਘ ਹੋਣਾਂ ਨੇ ਐਨੀ ਫੌਜ ਦੇ ਸਾਹਮਣੇ ਹੱਥ ਨਹੀਂ ਖੜ੍ਹੇ ਕੀਤੇ ਤੇ ਮੈਂ 50-100 ਦੇ ਅੱਗੇ ਕਿਉਂ ਹੱਥ ਖੜ੍ਹੇ ਕਰਾਂ? ਹੁਣ ਤਾਂ ਜਿਸ ਤਰ੍ਹਾਂ ਖਾਲਸਾ ਚਾਹਵੇਗਾ, ਉਸ ਤਰ੍ਹਾਂ ਹੀ ਹੋਵੇਗਾ। ਉਸ ਸਮੇਂ ਬੰਤਾ ਸਿੰਘ ਨੇ ਅੰਮ੍ਰਿਤਸਰ ਸਾਹਿਬ ਤੋਂ ਲਿਆਂਦੇ ਹੋਏ ਇੱਕ ਨਿੱਕੇ ਜਿਹੇ ਸ਼ਸਤਰ ਦੇ ਨਾਲ ਹੀ ਐਨੀ ਸਾਰੀ ਫੌਜ ਨੂੰ 4-5 ਘੰਟੇ ਵਖਤ ਪਾਈ ਰੱਖਿਆ। ਇਹ ਕੋਈ ਗੱਪ ਕਹਾਣੀ ਨਹੀਂ, ਇਸ ਦੀ ਗਵਾਹੀ ਹਰਿਆਣੇ ਦਾ ਓਣਹਾਣੀ ਪਿੰਡ ਅੱਜ ਵੀ ਭਰਦਾ ਹੈ। ਅਖੀਰ ਨੂੰ ਜ਼ਖਮੀ ਹੋਇਆ ਬੰਤਾ ਸਿੰਘ ਫੌਜ ਵਾਲਿਆਂ ਨੇ ਜਿਉਂਦਾ ਫੜ ਲਿਆ ਤੇ ਪਿੰਡ ਵਾਲੇ ਪੁੱਛਣ ਲੱਗੇ, ਓ ਬੰਤੂ, ਤੂੰ ਇਹ ਸਭ ਕੁਝ ਕਿਵੇਂ ਕਰ ਵਿਖਾਇਆ? ਤੂੰ ਤਾਂ ਉੱਡਦੇ ਹੋਏ ਜਹਾਜ਼ ਦੀ ਆਵਾਜ਼ ਤੋਂ ਸਹਿਮ ਜਾਂਦਾ ਸੀ, ਤੂੰ ਇਕੱਲੇ ਨੇ ਐਨੇ ਫੌਜੀਆਂ ਦੇ ਸੱਥਰ ਕਿਵੇਂ ਵਿਛਾ ਦਿੱਤੇ?
ਬੰਤਾ ਸਿੰਘ ਜ਼ਖਮੀ ਪਿਆ ਹੋਇਆ ਜੈਕਾਰੇ ਛੱਡੀ ਜਾਵੇ ਤੇ ਨਾਲ ਨਾਲ ਕਹੀ ਜਾਵੇ, ਇਹ ਸਭ ਕੁਝ ਕਲਗੀਧਰ ਮਹਾਰਾਜ ਦੇ ਅੰਮ੍ਰਿਤ ਦੀ ਸ਼ਕਤੀ ਹੈ। ਅੰਮ੍ਰਿਤ ਛਕ ਕੇ ਜੋ ਵੀ ਰਹਿਤ ਰੱਖ ਕੇ ਅੰਮ੍ਰਿਤ ਨੂੰ ਨਿਭਾਉਂਦਾ ਹੈ, ਉਸ ਨੂੰ ਗਿੱਦੜ ਤੋਂ ਸ਼ੇਰ ਬਣਨ ਨੂੰ ਸਮਾਂ ਨਹੀਂ ਲੱਗਦਾ। ਤੇ ਜੈਕਾਰੇ ਛੱਡਦਿਆਂ ਹੀ ਅੰਤ ਬੰਤਾ ਸਿੰਘ ਸ਼ਹੀਦੀ ਪਾ ਗਿਆ। ਤੇ ਉੱਥੇ ਇਕੱਠੇ ਹੋਏ ਪਿੰਡ ਦੇ ਲੋਕ ਗੱਲਾਂ ਕਰ ਰਹੇ ਸਨ, ਪਤਾ ਨਹੀਂ ਕੀ ਸ਼ਕਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਮ੍ਰਿਤ ਦੇ ਵਿੱਚ, ਜੋ ਵੀ ਇਸ ਨੂੰ ਛਕਦਾ ਹੈ ਉਸ ਨੂੰ ਨਾ ਹੀ ਮੌਤ ਦਾ ਭੈ ਰਹਿੰਦਾ ਹੈ ਤੇ ਨਾ ਹੀ ਕਿਸੇ ਹੋਰ ਚੀਜ਼ ਦਾ।